ਮੁੱਖ ਮੰਤਰੀ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਹੜਾ ਹੈ ਵੱਖ-ਵੱਖ ਜਿਹੜੇ ਮੰਤਰੀ ਨੇ, ਉਹ ਆਪਣੇ ਮਹਿਕਮਿਆਂ ਦੇ ਵਿੱਚ ਜਾ ਕੇ ਲਗਾਤਾਰ ਜਿਹੜੀ ਹੈ ਉਹ ਛਾਪੇਮਾਰੀ ਕਰ ਰਹੇ ਨੇ। ਦੱਸ ਦਈਏ ਕਿ ਹੁਣ ਡਾਕਟਰ ਬਲਬੀਰ ਸਿੰਘ ਜਿਹੜੇ ਨੇ, ਉਹ ਅਚਨਚੇਤ ਜਿਹੜੇ ਹੈ ਉਹ ਅਲੱਗ-ਅਲੱਗ ਹਸਪਤਾਲਾਂ ਦੇ ਵਿੱਚ ਜਾਂ ਕਹਿ ਲਈਏ ਕਿ ਮੁੱਢਲੇ ਸੇਵਾ ਕੇਂਦਰਾਂ ਦੇ ਵਿੱਚ ਜਾਂ ਮੁੱਢਲੇ ਸਿਹਤ ਕੇਂਦਰਾਂ ਦੇ ਵਿੱਚ ਲਗਾਤਾਰ ਛਾਪੇਮਾਰੀ ਕਰ ਰਹੇ ਨੇ। ਘਨੌਰ ਦੇ ਵਿੱਚ ਪਹੁੰਚੇ ਨੇ। ਘਨੌਰ ਦੇ ਵਿੱਚ ਪਹੁੰਚ ਕੇ ਉਹਨਾਂ ਨੇ ਉੱਥੇ ਦਾ ਜਾਇਜ਼ਾ ਲਿਆ। ਜਾਇਜ਼ਾ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਇੱਥੇ ਸਾਨੂੰ ਕੁਝ ਕੁ ਕਮੀਆਂ ਜ਼ਰੂਰ ਦੇਖਣ ਨੂੰ ਮਿਲੀਆਂ ਨੇ, ਕੋਈ ਸਟਾਫ ਦੀ ਕਮੀ ਲੈ ਕੇ ਹੋਵੇ ਜਾਂ ਸਾਫ਼ ਸਫਾਈ ਦੀ ਕਮੀ ਨੂੰ ਲੈ ਕੇ ਹੋਵੇ। ਤਾਂ ਉਹਨਾਂ ਨੇ ਮਰੀਜ਼ਾਂ ਨਾਲ ਗੱਲ ਵੀ ਕੀਤੀ ਹੈ, ਤਾਂ ਉਹਨਾਂ ਕਿਹਾ ਹੈ ਕਿ ਅਸੀਂ ਇਹਨਾਂ ਕਮੀਆਂ ਨੂੰ ਜਲਦੀ ਪੂਰਾ ਕਰ ਦੇਵਾਂਗੇ, ਕਿਉਂਕਿ ਪੰਜਾਬ ਦੇ ਵਿੱਚ ਸਿਹਤ ਸਹੂਲਤਾਂ, ਸਿੱਖਿਆ, ਇਨਫਰਾਸਟ੍ਰਕਚਰ ਉੱਪਰ ਅਸੀਂ ਬਹੁਤ ਸਾਰੀ ਸਰਕਾਰ ਜਿਹੜੀ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਮੇਰਾ ਅਚਨਚੇਤ ਦੌਰਾ ਕਰਨ ਦਾ ਮਕਸਦ ਕਿਸੇ ਨੂੰ ਡਰਾਉਣਾ ਜਾਂ ਕਿਸੇ ਨੂੰ ਸਸਪੈਂਡ ਕਰਨਾ ਜਾਂ ਕਿਸੇ ਨੂੰ ਟਰਮੀਨੇਟ ਕਰਨਾ ਨਹੀਂ ਹੁੰਦਾ। ਮੇਰਾ ਅਚਨਚੇਤ ਦੌਰਾ ਇਹ ਹੁੰਦਾ ਹੈ ਕਿ ਜੋ ਹਾਲਾਤ ਜਿਸ ਤਰ੍ਹਾਂ ਹੈਗੇ ਨੇ, ਉਸ ਤਰ੍ਹਾਂ ਦੇ ਹਾਲਾਤ ਮੈਨੂੰ ਦੇਖਣ ਨੂੰ ਮਿਲਣ, ਕਿਉਂਕਿ ਜੇਕਰ ਮੈਂ ਜਾਣਕਾਰੀ ਦੇ ਕੇ ਪਹੁੰਚਦਾ ਤਾਂ ਜਾਂ ਤੋਂ ਪਹਿਲਾਂ ਜਿਹੜੇ ਸੁਧਾਰ ਕਰ ਲਏ ਜਾਂਦੇ ਨੇ। ਤਾਂ ਮੈਂ ਨਹੀਂ ਚਾਹੁੰਦਾ ਕਿ ਜਿਸ ਤਰ੍ਹਾਂ ਹਸਪਤਾਲ ਹੈਗਾ ਜਾਂ ਉਸ ਤਰ੍ਹਾਂ ਮੈਨੂੰ ਦਿਖਾਇਆ ਜਾਵੇ। ਤਾਂ ਅੱਜ ਘਨੌਰ ਦੇ ਵਿੱਚ ਪਹੁੰਚ ਕੇ ਉਹਨਾਂ ਨੇ ਉੱਥੇ ਛਾਪੇਮਾਰੀ ਕੀਤੀ ਹੈ ਤੇ ਨਾਲ ਦੀ ਨਾਲ ਉੱਥੋਂ ਜਿਹੜੀਆਂ ਜ਼ਿੰਮੇਵਾਰੀਆਂ ਉਹਨਾਂ ਨੇ ਸੰਭਾਈਆਂ ਨੇ, ਉਸ ਤੋਂ ਬਾਅਦ ਕੋਈ ਜਿਹੜੀ ਕਮੀਆਂ ਨੇ ਉਹ ਉਹਨਾਂ ਨੂੰ ਮਿਲੀਆਂ ਨੇ। ਉਹਨਾਂ ਜਲਦੀ ਕਿਹਾ ਕਿ ਜਲਦੀ ਠੀਕ ਕਰ ਦਿੱਤੀ ਜਾਣਗੀਆਂ। ਤੇ ਬਲਬੀਰ ਸਿੰਘ ਦਾ ਕੀ ਕਹਿਣਾ, ਤੁਸੀਂ ਸੁਣ ਲਓ।
ਅਚਨਚੇਤ ਘਨੌਰ ਹਸਪੀਟਲ ਦਾ ਦੌਰਾ ਕੀਤਾ ਜੀ, ਕੀ ਕਹਿਣਾ ਚਾਹੋਗੇ, ਇੱਥੇ ਕੀ ਦੇਖਿਆ ਤੁਸੀਂ?
ਮੈਂ ਅਚਨਚੇਤ ਦੌਰਾ ਇਸ ਕਰਕੇ ਕਰਦਾ ਕਿ ਮੈਨੂੰ ਐਕਚੁਅਲੀ ਜਿਹੜੀ ਗਰਾਊਂਡ ਰਿਐਲਿਟੀ ਆ, ਜੇ ਮੈਂ ਦੱਸ ਕੇ ਜਾਵਾਂ ਫਿਰ ਤਾਂ ਸਾਰਾ ਕੁਝ ਠੀਕ ਹੁੰਦਾ ਜੀ। ਜਿਵੇਂ ਹੁਣ ਤੁਹਾਡੇ ਬੰਦੇ ਆ ਜਿੱਥੇ ਦਵਾਈ ਮਿਲਦੀ ਆ ਜਾਂ ਜਿੱਥੇ ਰਜਿਸਟ੍ਰੇਸ਼ਨ ਹੁੰਦੀ ਆ, ਉਹ ਧੁੱਪ 'ਚ ਖੜ੍ਹੇ ਆ, ਤੇ ਉਹਦਾ ਮੈਂ ਕਿਹਾ ਵੀ ਉਹਦਾ ਸ਼ੈੱਡ ਵੱਡਾ ਕਰੋ ਤੇ ਉਹਦੇ 'ਤੇ ਇੱਕ ਪੱਖਾ ਹੋਰ ਲਵਾਓ ਉਹਦੇ 'ਤੇ, ਤੇ ਪੀਣ ਦੇ ਪਾਣੀ ਦਾ ਬਿਹਤਰ ਬੰਦੋਬਸਤ ਕਰੋ। ਇੱਥੇ ਤੁਹਾਡੇ ਕੋਲ ਸਟਾਫ ਕੋਈ ਨਹੀਂ ਦੂਜਾ ਕਲਾਸ 4 ਦਾ ਕੋਈ, ਜਿਹੜੇ ਕੋਈ ਵਲੰਟੀਅਰ ਹੈ ਪਿੰਡ ਦੇ, ਉਹਨਾਂ ਨਾਲ ਮਿਲ ਕੇ?
ਕੋਈ ਕਲਾਸ 4 ਹੈ।
ਇਹ ਮੈਂ ਕਰਦਾ, ਤੁਹਾਡੇ ਆਹ ਜਿਹੜੇ ਸਕੂਟਰਾਂ ਥੋੜ੍ਹਾ ਜਿਹਾ ਆਰਡਰਲੀ ਉਹਨਾਂ ਨੂੰ ਕਰ ਲਓ।
ਇੱਕ ਰਾਤ ਵੇਲੇ ਇੱਥੇ ਡਾਕਟਰਾਂ ਦੀ ਬਹੁਤ ਕਮੀ ਹੈ ਜੀ। ਦਿਨ 'ਚ ਤੁਸੀਂ ਦੇਖਿਆ ਦੋ ਤਿੰਨ ਡਾਕਟਰ ਹੀ ਹੈ ਜਿਹੜੇ ਦਿਨ 'ਚ ਆਉਂਦੇ ਆ ਇੱਥੇ, ਰਾਤ ਨੂੰ ਬਹੁਤ ਦਿੱਕਤ ਆਉਂਦੀ ਹੈ ਜੀ।
ਅਸੀਂ ਨਾ ਡਾਕਟਰ ਭਰਤੀ ਕੀਤੇ ਆ ਇੱਥੇ, ਮੈਂ ਪੋਸਟ ਵੀ ਕੀਤੇ ਆ ਕਾਫੀ ਸਾਰੇ। ਤੁਹਾਡੇ ਕੋਲੇ ਸਾਰੇ ਸਪੈਸ਼ਲਿਸਟ ਹੈਗੇ ਆ, ਅਨਸਥੈਟਿਸਟ ਦੀ ਲੋੜ ਹੈ, ਮਤਲਬ ਅਨਸਥੈਟਿਸਟ ਦੀ, ਜਿਵੇਂ ਰੇਡੀਓਲੋਜਿਸਟ ਹੈ, ਉਹਨਾਂ ਦੀ ਸ਼ਾਰਟੇਜ ਹੈ। ਦੂਜਾ ਇਹਨਾਂ ਕੋਲ ਜਿਵੇਂ ਮੈਂ ਦੇਖਿਆ ਵੀ ਉਹਨਾਂ ਨੂੰ ਆਈ ਸਰਜਨ ਦੀ, ENT ਦੀ ਔਰ ਸਕਿਨ ਦੀ, ਸਪੈਸ਼ਲਿਸਟ ਦੀ ਲੋੜ ਤਾਂ ਸਾਰਿਆਂ ਦੀ ਹੁੰਦੀ ਹੈ ਜੀ। ਉਹ ਮੈਂ ਹੁਣ ਇਹ ਕਰ ਰਿਹਾ ਹੈਗਾ ਜੀ ਵੀ ਹਫ਼ਤੇ 'ਚ ਇੱਕ ਇੱਕ ਦਿਨ ਉਹਨਾਂ ਦਾ ਫਿਕਸ ਕਰ ਦਈਏ, ਘੱਟੋ ਘੱਟ ਲੋਕਾਂ ਨੂੰ ਉਹ ਸਹੂਲਤ ਮਿਲ ਜਾਏ ਵੀ ਫਲਾਣੇ ਦਿਨ ਅੱਖਾਂ ਵਾਲਾ ਡਾਕਟਰ ਆਊਗਾ, ਫਿਰ ਨੱਕ ਕੰਨ ਗਲੇ ਵਾਲਾ ਆਊਗਾ, ਫਿਰ ਚਮੜੀ ਵਾਲਾ ਆਊਗਾ, ਇਸ ਤਰ੍ਹਾਂ ਕਰਕੇ ਜਿਹੜਾ ਹੈਗਾ।
ਦੇਖੋ, ਬਿਲਡਿੰਗ ਕਿੱਡੀ ਬੜੀ ਬਣ ਗਈ, ਪਰ ਡਾਕਟਰਾਂ ਦੀ ਕਮੀ ਕਾਰਨ ਇੱਥੇ ਬਹੁਤ ਦਿੱਕਤ ਆਉਂਦੀ ਹੈ ਇਲਾਕੇ ਨੂੰ। 25 ਕਿਲੋਮੀਟਰ ਇੱਥੋਂ ਹਸਪੀਟਲ ਪੈਂਦਾ, ਅੰਬਾਲਾ, ਰਾਜਪੁਰਾ, ਪਟਿਆਲਾ।
ਇਹ ਬਿਲਕੁਲ ਠੀਕ ਹੈ ਜੀ, ਤੁਹਾਡਾ ਬਿਲਕੁਲ ਜੈਨੂਅਨ ਹੈ ਜੀ ਇਹ। ਡਾਕਟਰਸ ਦੀ ਜਿਹੜੀ ਟੈਂਡੈਂਸੀ ਆ, ਤੁਸੀਂ ਦੇਖੋ ਪਿੱਛੇ ਜਿਹੇ ਜਿਹੜੇ ਹੈਗੇ ਆ, ਇਹ ਪਹਿਲੀ ਵਾਰੀ ਆ ਜਿਹੜੀ ਮਾਨ ਸਰਕਾਰ ਹੈ ਵੀ ਦਵਾਈਆਂ ਤੁਹਾਡੇ ਹੁਣ ਮਿਲਣ ਲੱਗ ਗਈਆਂ ਸਾਰੀਆਂ। ਪਹਿਲੀ ਗੱਲ ਤਾਂ ਇਹ ਹੋਈ ਆ, ਡਾਇਗਨੋਸਟਿਕ ਹੋਣ ਲੱਗ ਗਿਆ। ਮੈਂ ਤੁਹਾਡੇ ਮੁਹੱਲਾ ਕਲੀਨਿਕ ਵੀ ਜਾ ਕੇ ਆਇਆ, ਉੱਥੇ ਵੀ 100 ਮਰੀਜ਼, 100, 125 ਪੇਸ਼ੈਂਟ ਮਤਲਬ ਭਰਿਆ ਪਿਆ ਸੀ ਉਹ ਵੀ। ਇੱਥੇ ਵੀ ਤੁਹਾਡੇ ਜਿਹੜੇ ਹੈਗੇ ਆ 400-500 ਪੇਸ਼ੈਂਟ ਆਉਂਦੇ ਆ। ਸੋ ਲੋਕਾਂ ਨੂੰ ਸਰਵਿਸਿਜ਼ ਦੀ ਲੋੜ ਹੈ ਤੇ ਅਸੀਂ ਜਿਵੇਂ ਤੁਹਾਨੂੰ ਮੈਂ ਕਿਹਾ ਵੀ ਅਸੀਂ ਇਹਨਾਂ ਦੇ ਸਾਫ਼ ਸਫਾਈ, ਰੱਖ ਰਖਾਵ, ਇਹਦੇ ਵਾਸਤੇ ਅਸੀਂ ਸਪੈਸ਼ਲ ਬਜਟ ਵੀ ਦੇ ਰਹੇ ਹਾਂ ਤੇ ਡਾਕਟਰ ਭਰਤੀ ਕਰ ਰਹੇ ਹਾਂ, ਨਰਸਸ ਵੀ ਭਰਤੀ ਕਰ ਰਹੇ ਹਾਂ। ਨਰਸਸ ਦੀ ਹੋਰ ਲੋੜ ਹੈ ਆਪਾਂ ਨੂੰ।
ਡਾਕਟਰ ਅਸੀਂ ਭਰਤੀ ਕੀਤੇ ਸੀ, ਪੋਸਟ ਕਰਦੇ ਆ, ਪਰ ਡਾਕਟਰਾਂ ਦੀ ਟੈਂਡੈਂਸੀ ਹੁੰਦੀ ਆ ਕਿ ਮੈਡੀਕਲ ਕਾਲਜ 'ਚ ਰਹਿਣ ਜਾਂ ਮਾਤਾ ਕੌਸ਼ੱਲਿਆ 'ਚ ਰਹਿਣ, ਤੇ ਉਹਨਾਂ ਨੂੰ ਪਰਸੂਏਟ ਕਰਕੇ ਭੇਜ ਰਹੇ ਆ। ਤੇ ਫੋਰ the time being ਮੈਂ ਇਹ ਕਰ ਰਿਹਾ ਹੈਗਾ ਕਿ ਸਾਰੇ ਸਪੈਸ਼ਲਿਸਟ ਜਿਹੜੇ ਨਹੀਂ ਹੈ ਇੱਥੇ, ਜਿਨ੍ਹਾਂ ਦੇ ਮਰੀਜ਼ ਵੀ ਘੱਟ ਹੁੰਦੇ ਆ, ਅੱਖਾਂ ਦੇ ਹੋ ਗਏ, ਨੱਕ ਦੇ, ਗਲੇ ਦੇ ਹੋ ਗਏ, ਚਮੜੀ ਦੇ ਹੋ ਗਏ, ਜਾਂ ਹੋਰ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਸਪੈਸ਼ਲਿਸਟ ਹੈਗੇ ਆ, ਜਿਹੜੇ ਰੋਜ਼ ਇੱਥੇ ਨਹੀਂ, ਉਹਨਾਂ ਦੀਆਂ ਪੋਸਟਾਂ ਵੀ ਨਹੀਂ ਹੈ, ਲੇਕਿਨ ਉਹਨਾਂ ਦੀ ਬਾਈ ਰੋਟੇਸ਼ਨ ਡਿਊਟੀ ਮੈਂ ਲਗਾਵਾਂਗਾ।
ਠੀਕ।